ਮੁਫ਼ਤ ਬਿਜਲੀ ਸਬਸਿਡੀ ਦੀ ਸਕੀਮ ਦੇ ਤਹਿਤ ਬਿਜਲੀ ਬੋਰਡ ਦੇ ਵਾਜੇ ਵੱਜ ਚੁੱਕੇ ਨੇ। ਹਾਲਾਂਕਿ ਜਿਹੜੀ ਬਿਜਲੀ ਸਬਸਿਡੀ ਦਿੱਤੀ ਜਾਂਦੀ ਹੈ ਕਿਸਾਨਾਂ ਨੂੰ ਜਾਂ ਪੰਜਾਬ ਦੇ ਸਾਰੇ ਵਰਗਾਂ ਨੂੰ, ਉਹ ਫਿਰ ਭਰਪਾਈ ਪੰਜਾਬ ਸਰਕਾਰ ਕਰਦੀ ਹੈ। ਲੇਕਿਨ ਅਗਰ ਜਦੋਂ ਦੀ ਪੰਜਾਬ ਦੇ ਅੰਦਰ ਇਹ ਮੁਫ਼ਤ ਬਿਜਲੀ ਦਾ ਰਿਵਾਜ ਚੱਲਿਆ, ਅਗਰ ਕੱਲੀ ਖੇਤੀਬਾੜੀ ਦੀ ਹੀ ਗੱਲ ਕੀਤੀ ਜਾਵੇ ਤਾਂ ਕਰੀਬ 1.25 ਲੱਖ ਕਰੋੜ ਰੁਪਏ ਦੀ ਜਿਹੜੀ ਬਿਜਲੀ ਆ, ਉਹ ਟਿਊਬਵੈੱਲਾਂ, ਬੰਬੀਆਂ ਦੇ ਨਾਮ ਤੇ ਦਿੱਤੀ ਗਈ ਆ। ਇਸੇ ਤਰ੍ਹਾਂ ਹਜ਼ਾਰਾਂ ਕਰੋੜ ਦੀ ਜਿਹੜੀ ਬਿਜਲੀ ਆ, ਉਹ ਐਸਸੀ, ਬੀਸੀ ਪਰਿਵਾਰ, ਇੰਡਸਟਰੀ ਨੂੰ ਦਿੱਤੀ ਜਾ ਚੁੱਕੀ ਹੈ। ਤੇ ਹੁਣ ਤੇ ਪੰਜਾਬ 'ਚ ਵੈਸੇ ਹੀ 95% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਇਆ ਹੈ। ਇਸ ਕਰਕੇ ਬਿਜਲੀ ਬੋਰਡ ਦੇ ਵੱਜ ਚੁੱਕੇ ਨੇ ਵਾਜੇ ਤੇ ਸਰਕਾਰਾਂ ਕੋਲ ਬਿਜਲੀ ਬੋਰਡ ਨੂੰ ਸਬਸਿਡੀ ਵੀ ਫਿਰ ਭਰਪਾਈ ਨਹੀਂ ਦਿੱਤੀ ਜਾ ਰਹੀ। ਖਬਰ ਵੱਡੀ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਿਛਲੇ 27 ਸਾਲ ਦੇ ਵਿੱਚ ਅਗਰ ਕੱਲੀ ਖੇਤੀਬਾੜੀ ਹੀ ਬਿਜਲੀ ਦੀ ਗੱਲ ਕੀਤੀ ਜਾਵੇ ਕਿ ਜਿਹੜੀ ਖੇਤੀਬਾੜੀ ਦੇ ਤਹਿਤ ਸਰਕਾਰ ਨੇ ਬਿਜਲੀ ਦੀ ਸਕੀਮ ਸ਼ੁਰੂ ਕੀਤੀ ਗਈ ਸੀ, ਉਹ ਕਰੀਬ 1.25 ਲੱਖ ਕਰੋੜ ਦੀ ਜਿਹੜੀ ਮੁਫ਼ਤ ਬਿਜਲੀ ਪਿਛਲੇ 27 ਸਾਲਾਂ 'ਚ ਦਿੱਤੀ ਜਾ ਚੁੱਕੀ ਆ। ਸਭ ਤੋਂ ਪਹਿਲਾਂ ਜਦੋਂ ਪੰਜਾਬ ਦੇ ਵਿੱਚ 1996 ਦੇ ਵਿੱਚ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਸਨ, ਉਹਨਾਂ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਸੀ। ਉਸ ਤੋਂ ਬਾਅਦ ਉਹਨਾਂ ਦੀ ਸਰਕਾਰ ਨਹੀਂ ਬਣਦੀ ਤੇ ਰੈਗੂਲਰ ਤੌਰ ਤੇ ਅਗਰ ਬੰਬੀਆਂ ਨੂੰ, ਟਿਊਬਵੈੱਲਾਂ ਨੂੰ ਮੁਫ਼ਤ ਬਿਜਲੀ ਦਿੱਤੀ ਗਈ, ਉਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਜਦੋਂ 1997 ਵਿੱਚ ਸਾਂਝੀ ਸਰਕਾਰ ਬਣੀ ਸੀ, ਉਸ ਤੋਂ ਹੀ ਮੁਫ਼ਤ ਬਿਜਲੀ ਦੇਣ ਦਾ ਰਿਵਾਜ ਸ਼ੁਰੂ ਹੋ ਗਿਆ ਸੀ। ਅਗਰ ਗੱਲ ਕੀਤੀ ਜਾਵੇ 1997 ਦੇ ਵਿੱਚ ਜਿਹੜੀ ਬਿਜਲੀ ਦਾ ਜਿਹੜਾ ਭਾਰ ਇੰਨਾ ਜ਼ਿਆਦਾ ਨਹੀਂ ਸੀ, ਲੇਕਿਨ ਹੁਣ 2023, 2024 ਚ ਵੱਧ ਕੇ ਇੰਨਾ ਜ਼ਿਆਦਾ ਹੋ ਗਿਆ ਤੇ ਨਾ ਹੀ ਹੁਣ ਬਿਜਲੀ ਬੋਰਡ ਚੱਕਣ ਦੇ ਵਿੱਚ ਸਮਰੱਥ ਆ ਤੇ ਨਾ ਹੀ ਪੰਜਾਬ ਸਰਕਾਰ। ਪਿਛਲੇ 27 ਸਾਲਾਂ ਦਾ ਅਗਰ ਹਿਸਾਬ ਕਿਤਾਬ ਲਾਇਆ ਜਾਵੇ ਤਾਂ 1,23,905 ਕਰੋੜ ਰੁਪਏ ਦੀ ਜਿਹੜੀ ਬਿਜਲੀ ਆ ਪਿਛਲੇ 27 ਸਾਲਾਂ ਤੋਂ ਦਿੱਤੀ ਜਾ ਚੁੱਕੀ ਆ। ਔਰ ਟੋਟਲ ਜਿਹੜੇ ਅਗਰ ਐਗਰੀਕਲਚਰ ਟਿਊਬਵੈੱਲ ਕਨੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ 2009, 2010 ਦੇ ਵਿੱਚ 11,05,517 ਟਿਊਬਵੈੱਲ ਕਨੈਕਸ਼ਨ ਸੀ, ਜਿਹੜੇ ਵੱਧ ਕੇ 2022, 2023 ਚ ਵੱਧ ਕੇ 13,90,902 ਟਿਊਬਵੈੱਲ ਕਨੈਕਸ਼ਨ ਹੋ ਚੁੱਕੇ ਨੇ। ਔਰ ਜਿੱਥੇ ਪਹਿਲਾਂ ਜਿਹੜੇ ਹਾਰਸ ਪਾਵਰ ਸੀ ਲੋਡ ਜਿਹੜਾ, ਉਹ ਪਹਿਲਾਂ ਕੋਈ 98,94,838 ਸੀ, ਜਿਹੜੀ ਕਰੀਬ 8.95 ਹਾਰਸ ਪਾਵਰ ਐਵਰੇਜ ਲੋਡ ਸੀ, ਉਹ ਵੱਧ ਕੇ ਹੁਣ 1,49,94,671 ਹੋ ਗਿਆ। ਤੇ ਐਚਪੀ ਜਿਹੜਾ ਹਾਰਸ ਪਾਵਰ ਆ, ਉਹ ਹੁਣ 8.95 ਤੋਂ ਵੱਧ ਕੇ 10.78 ਹਾਰਸ ਪਾਵਰ ਦੇ ਟਿਊਬਵੈੱਲ ਕਨੈਕਸ਼ਨ ਲੱਗ ਚੁੱਕੇ ਨੇ। ਔਰ ਅਗਰ ਗੱਲ ਕੀਤੀ ਜਾਵੇ ਜਿਹੜੀ ਐਗਰੀਕਲਚਰ ਦੀ, 1996 ਦੇ ਵਿੱਚ ਜਿਹੜੀ ਸਬਸਿਡੀ ਸੀ, ਉਹ ਲਗਭਗ 2805 ਕਰੋੜ ਰੁਪਏ ਦੀ ਬਣਦੀ ਸੀ ਜਦੋਂ ਇਹ ਸਕੀਮ ਮੁਫਤ ਵਾਲੀ ਸ਼ੁਰੂ ਕੀਤੀ ਗਈ ਸੀ। ਔਰ ਹੁਣ ਜਿਹੜੀ ਵੱਧ ਕੇ ਆ ਕਰੀਬ 9000, 2022, 2023 ਦੇ ਅੰਕੜੇ ਦੱਸਦੇ ਨੇ, 9063 ਕਰੋੜ ਰੁਪਏ ਦੀ ਇਹ ਬਿਜਲੀ ਬਣ ਚੁੱਕੀ ਆ। ਜਿਹੜੀ ਪਹਿਲਾਂ ਸਰਕਾਰ ਨੂੰ, ਬਿਜਲੀ ਬੋਰਡ ਨੂੰ 2 ਰੁਪਏ 85 ਪੈਸੇ ਪ੍ਰਤੀ ਯੂਨਿਟ ਪੈਂਦੀ ਸੀ, ਉਹ ਵੱਧ ਕੇ ਹੁਣ 5.66 ਪੈਸੇ ਪ੍ਰਤੀ ਯੂਨਿਟ ਬਣ ਚੁੱਕੀ ਹੈ। ਇਹ ਜਿਵੇਂ ਜ਼ਿਕਰ ਕਰ ਚੁੱਕੇ ਕਿ ਸਭ ਤੋਂ ਪਹਿਲਾਂ ਰਜਿੰਦਰ ਕੌਰ ਭੱਠਲ ਜਦੋਂ ਸੂਬੇ ਦੇ ਕੁਝ ਦਿਨਾਂ ਵਾਸਤੇ ਮੁੱਖ ਮੰਤਰੀ ਬਣੇ ਸੀ, ਉਹਨਾਂ ਨੇ ਨੋਟੀਫਿਕੇਸ਼ਨ ਦਸੰਬਰ 1996 ਦੇ ਵਿੱਚ ਜਾਰੀ ਕੀਤਾ ਸੀ ਕਿ ਖੇਤੀਬਾੜੀ ਸੈਕਟਰ ਜਿਨ੍ਹਾਂ ਦੀ 5 ਏਕੜ ਤੋਂ ਥੱਲੇ ਜ਼ਮੀਨ, ਉਹਨਾਂ ਨੂੰ ਫ੍ਰੀ ਬਿਜਲੀ ਦਿੱਤੀ ਜਾਏਗੀ। ਹਾਲਾਂਕਿ 97 ਦੇ ਵਿੱਚ ਕਾਂਗਰਸ ਪਾਰਟੀ ਦੀ ਫ੍ਰੀ ਬਿਜਲੀ ਦੇਣ ਦੇ ਬਾਵਜੂਦ ਸਰਕਾਰ ਨਹੀਂ ਬਣੀ। 1997 ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਬਣ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਸ਼ਰਤ ਸੀ ਉਹ ਹਟਾ ਦਿੱਤੀ ਗਈ ਤੇ ਫਿਰ ਸਾਰਿਆਂ ਨੂੰ ਹੀ ਇਹ ਬਿਜਲੀ ਫ੍ਰੀ ਦਿੱਤੀ ਜਾਣ ਲੱਗੀ ਹੈਗੀ 1997 ਚ, ਤੇ ਹੌਲੀ ਹੌਲੀ ਇਹ ਵੱਧ ਕੇ ਬਿਜਲੀ ਜਿਹੜੀ ਬੋਝ ਆ ਉਹ ਵੱਧਦਾ ਗਿਆ। 1997 1998 ਚ ਜਿਹੜੇ ਐਗਰੀਕਲਚਰ ਪੰਪ ਆ, ਉਹਨਾਂ ਦੀ ਜਿਹੜੀ ਸਬਸਿਡੀ ਸੀ ਉਹ 604.5 ਕਰੋੜ ਸੀ ਤੇ ਫਿਰ ਹੁਣ 2022 2023 ਦੇ ਅੰਕੜੇ ਦੱਸਦੇ ਨੇ ਕਿ ਇਹ ਜੰਪ ਕਰ ਚੁੱਕੀ ਆ, ਕੋਈ 10,053 ਕਰੋੜ ਰੁਪਈਆ ਵੱਧ ਚੁੱਕੀ। ਔਰ 2024 2025 ਦੇ ਜਿਹੜੇ ਅੰਦਾਜ਼ੇ ਜਿਹੜੇ ਪੰਜਾਬ ਬਿਜਲੀ ਬੋਰਡ, ਜਿਹਨੂੰ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਆਖਿਆ ਜਾਂਦਾ, ਉਹਨਾਂ ਦੀ ਐਕਸਪੈਕਟਡ ਆ ਕਿ ਜਿਹੜੀ ਇਹ ਬਿਜਲੀ ਪਾਵਰ ਸਬਸਿਡੀ ਆ ਖਾਸ ਕਰਕੇ ਖੇਤੀ ਸੈਕਟਰ ਦੇ ਵਿੱਚ, ਉਹ ਕਰੀਬ 22,000 ਕਰੋੜ ਰੁਪਏ ਦੀ ਟੋਟਲ ਜਿਹੜੀ ਬਿਜਲੀ ਸਬਸਿਡੀ ਵੱਧ ਜਾਵੇਗੀ, ਜਿਹਦੇ ਚ ਲਗਭਗ 10,000 ਕਰੋੜ ਇਹ ਖੇਤੀਬਾੜੀ ਸੈਕਟਰ ਦੀ ਆ ਔਰ 9,000 ਕਰੋੜ ਜਿਹੜੀ ਸਬਸਿਡੀ ਆ ਉਹ ਜਿਹੜੇ ਘਰੇਲੂ ਖਪਤਕਾਰ ਆ ਉਹਨਾਂ ਨੂੰ ਦਿੱਤੀ ਜਾਂਦੀ ਹੈ, ਜਿਹੜੀ ਪ੍ਰਤੀ ਮਹੀਨਾ 300 ਯੂਨਿਟ, 2 ਮਹੀਨਿਆਂ ਦੇ 600 ਯੂਨਿਟ ਜਿਹੜੇ ਫ੍ਰੀ ਬਿਜਲੀ ਦਿੱਤੀ ਜਾ ਰਹੀ ਆ, 9,000 ਕਰੋੜ ਦੀ ਉਹ ਬਣ ਜਾਵੇਗੀ। ਇਸ ਤੋਂ ਇਲਾਵਾ 3,000 ਕਰੋੜ ਦੀ ਜਿਹੜੀ ਬਿਜਲੀ ਸਬਸਿਡੀ ਆ ਉਹ ਇੰਡਸਟਰੀਅਲ ਸੈਕਟਰ ਨੂੰ ਦਿੱਤੀ ਜਾ ਰਹੀ ਆ। ਇਸੇ ਤਰ੍ਹਾਂ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੀ ਖੇਤੀਬਾੜੀ ਸੈਕਟਰ ਨੂੰ 2023 2024 ਚ ਸਬਸਿਡੀ ਉਹ 8,881 ਕਰੋੜ ਰੁਪਏ ਸੀ, ਜਿਹੜੀ ਘਰੇਲੂ ਖਪਤਕਾਰਾਂ ਨੂੰ ਬਿਜਲੀ ਦਿੱਤੀ ਜਾ ਰਹੀ ਹੈ ਫ੍ਰੀ ਉਹ 6,818 ਅਤੇ ਜਿਹੜੀ ਇੰਡਸਟਰੀ ਸੈਕਟਰ ਨੂੰ ਦਿੱਤੀ ਜਾ ਰਹੀ ਹੈ ਉਹ ਕਰੀਬ 2576 ਕਰੋੜ ਰੁਪਏ ਬਣਦੀ ਆ। ਟੋਟਲ ਅਗਰ ਗੱਲ ਕੀਤੀ ਜਾਵੇ ਤਾਂ 26,700 ਕਰੋੜ ਦੀ ਜਿਹੜੀ ਬਿਜਲੀ ਸਬਸਿਡੀ ਆ ਉਹ ਸ਼ਡਿਊਲ ਕਾਸਟ ਅਤੇ ਜਿਹੜੇ BPL family ਆ ਉਹਨਾਂ ਨੂੰ, ਜਿਹੜੇ ਨੇ ਖਪਤਕਾਰ, ਉਹਨਾਂ ਨੂੰ ਦਿੱਤੀ ਜਾ ਰਹੀ ਆ। ਹਾਲਾਂਕਿ ਇਹ ਜਿਹੜਾ ਜਦੋਂ ਸ਼ੁਰੂਆਤ ਕੀਤੀ ਗਈ ਸੀ 2002 2003 ਦੇ ਵਿੱਚ, ਇਹ ਸਿਰਫ 50 ਕਰੋੜ ਰੁਪਏ ਦੀ ਸਬਸਿਡੀ, ਜੋ 2022 2023 ਚ ਵੱਧ ਕੇ 8225 ਕਰੋੜ ਰੁਪਏ ਹੋ ਗਈ ਆ। ਔਰ ਇਸੇ ਤਰ੍ਹਾਂ ਅਗਰ ਇੰਡਸਟਰੀਅਲ ਸੈਕਟਰ ਦੀ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਜਿਹੜੀ ਸਬਸਿਡੀ ਦਿੱਤੀ ਜਾ ਚੁੱਕੀ ਆ ਉਹ ਕਰੀਬ 13,619 ਕਰੋੜ ਰੁਪਏ ਜਿਹੜੀ ਆ ਉਦਯੋਗ ਸੈਕਟਰ ਨੂੰ ਸਬਸਿਡੀ ਦਿੱਤੀ ਜਾ ਚੁੱਕੀ ਆ। ਜਦੋਂ ਇਹ 2016 2017 ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇਹ ਸਕੀਮ ਸ਼ੁਰੂ ਕੀਤੀ ਗਈ ਸੀ, ਉਦੋਂ ਮਹਿਜ਼ 29 ਦਸ਼ਮਲਵ 97, ਲਗਭਗ 30 ਕਰੋੜ ਰੁਪਏ ਦੀ ਸਬਸਿਡੀ ਸੀ। ਹੁਣ 2022, 2023 ਚ ਵੱਧ ਕੇ ਇਹ 2910 ਕਰੋੜ ਰੁਪਏ ਹੋ ਚੁੱਕੀ ਹੈ। ਲੇਕਿਨ ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ ਸਿਰਫ ਅਗਰ ਖੇਤੀਬਾੜੀ ਸੈਕਟਰ ਦੀ ਗੱਲ ਕੀਤੀ ਜਾਵੇ ਤਾਂ 1,23,000 ਕਰੋੜ ਦੀ ਜਿਹੜੀ ਸਬਸਿਡੀ ਦਿੱਤੀ ਜਾ ਚੁੱਕੀ ਆ ਔਰ ਜਦੋਂ ਦੀ SC BC ਪਰਿਵਾਰਾਂ ਨੂੰ ਬਿਜਲੀ ਦਿੱਤੀ ਗਈ ਆ, ਉਹ ਗਿਣਤੀ ਲਗਭਗ 26,703 ਕਰੋੜ ਰੁਪਏ ਦੀ ਬਿਜਲੀ ਦਿੱਤੀ ਜਾ ਚੁੱਕੀ ਆ। ਇੰਡਸਟਰੀ ਸੈਕਟਰ ਦੀ ਜਿਹੜੀ ਬਿਜਲੀ ਆ, ਉਹ ਕਰੀਬ 13,619 ਕਰੋੜ ਰੁਪਏ ਦੀ ਜਿਹੜੀ ਬਿਜਲੀ ਆ ਹੁਣ ਤੱਕ ਦਿੱਤੀ ਜਾ ਚੁੱਕੀ ਆ। ਸਾਰੇ ਸੈਕਟਰਾਂ ਦੀ ਗੱਲ ਕੀਤੀ ਜਾਵੇ, ਜਦੋਂ ਦੀ ਇਹ ਸਕੀਮ ਸ਼ੁਰੂ ਕੀਤੀ ਗਈ ਹੈ, ਖੇਤੀਬਾੜੀ ਸੈਕਟਰ ਤੋਂ ਲੈ ਕੇ ਫਿਰ SC BC ਪਰਿਵਾਰ, ਫਿਰ ਉਦਯੋਗ ਸੈਕਟਰ ਨੂੰ ਗੱਲ ਕੀਤੀ ਜਾਵੇ ਤਾਂ ਹੁਣ ਤੱਕ 1,70,000 ਕਰੋੜ ਰੁਪਏ ਦੀ ਪਿਛਲੇ ਦੋ ਦਹਾਕਿਆਂ ਤੋਂ ਜਿਹੜੀ ਮੁਫਤ ਜਿਹੜੀ ਆ ਬਿਜਲੀ ਸਬਸਿਡੀ ਦਿੱਤੀ ਜਾ ਰਹੀ ਹੈ। ਇਸੇ ਕਰਕੇ ਜਿਹੜੇ ਵਾਜੇ ਨੇ ਉਹ ਵੱਜ ਗਏ ਨੇ। ਜਿੱਥੇ ਖੇਤੀਬਾੜੀ ਸੈਕਟਰ ਨੂੰ 1,23,000 ਕਰੋੜ ਤੋਂ ਜ਼ਿਆਦਾ ਸਬਸਿਡੀ ਪਿਛਲੇ 27 ਸਾਲਾਂ ਤੋਂ ਦਿੱਤੀ ਗਈ ਹੈ, ਅਗਰ SC ਅਤੇ BPL ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਸਬਸਿਡੀ ਜਦੋਂ ਦੀ ਇਹ ਸਕੀਮ ਸ਼ੁਰੂ ਹੋਈ ਆ ਉਦੋਂ 26,703 ਕਰੋੜ ਰੁਪਏ ਦੀ ਆ ਤੇ ਜਿਹੜਾ ਉਦਯੋਗ ਸੈਕਟਰ ਨੂੰ ਬਿਜਲੀ ਸਬਸਿਡੀ ਦਿੱਤੀ ਜਾ ਰਹੀ ਆ ਉਹ ਕਰੀਬ 13,619 ਕਰੋੜ ਰੁਪਏ ਦੀ ਬਣਦੀ ਆ। ਕੁੱਲ ਮਿਲਾ ਕੇ ਕਹਿ ਸਕਦੇ ਕਿ ਪੰਜਾਬ ਤੇ ਬਿਜਲੀ ਸਬਸਿਡੀ ਦਾ ਜਿਹੜਾ ਮੁਫਤ ਸਕੀਮ ਸ਼ੁਰੂ ਕੀਤੀ ਗਈ, ਉਹ ਪੰਜਾਬ ਦੇ ਖਜ਼ਾਨੇ ਤੇ ਕਰੀਬ 1.75 ਲੱਖ ਕਰੋੜ ਰੁਪਏ ਦੀ ਸਬਸਿਡੀ ਬਣ ਜਾਂਦੀ ਹੈ। ਇਸੇ ਕਰਕੇ ਬਿਜਲੀ ਬੋਰਡ ਦੇ ਵਾਜੇ ਕੀ ਵੱਜੇ ਨੇ, ਪੰਜਾਬ ਸਰਕਾਰ ਦੇ ਵੀ ਵਾਜੇ ਵੱਜੇ ਗਏ ਨੇ। 1996 ਦੇ ਵਿੱਚ ਸਕੀਮ ਸ਼ੁਰੂ ਕਰਦੀ ਹੈ ਕਾਂਗਰਸ ਪਾਰਟੀ, ਉਹਨਾਂ ਦੀ ਸਰਕਾਰ ਨਹੀਂ ਬਣਦੀ। 1997 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ BJP ਦੀ ਸਾਂਝੀ ਸਰਕਾਰ ਵੇਲੇ ਸਕੀਮ ਬਿਜਲੀ ਫ੍ਰੀ ਦਿੱਤੀ ਜਾਂਦੀ ਹੈਗੀ ਹੈ, ਚਾਹੇ ਕੋਈ ਦੇ 7 ਕਿੱਲੇ ਸੀ, ਚਾਹੇ ਕਿਸੇ ਦੇ 700 ਕਿੱਲੇ ਨੇ। ਉਸ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਨਹੀਂ ਬਣਦੀ। 2002 ਦੇ ਵਿੱਚ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ। ਕੈਪਟਨ ਅਮਰਿੰਦਰ ਸਿੰਘ ਹੋਣੀਂ ਵੀ ਬਿਜਲੀ ਨੂੰ ਰੈਗੂਲਰ ਰੱਖਦੇ ਨੇ, ਸਬਸਿਡੀ ਬੰਦ ਨਹੀਂ ਕਰਦੇ ਤੇ 2007 ਦੇ ਵਿੱਚ ਮੁੜ ਤੋਂ ਅਕਾਲੀ ਦਲ ਦੀ ਸਰਕਾਰ ਬਣ ਜਾਂਦੀ ਆ ਔਰ 2007 ਤੋਂ ਲੈ ਕੇ 12 ਤੱਕ ਅਕਾਲੀ ਦਲ ਸਰਕਾਰ, ਲੇਕਿਨ ਫਿਰ 12 ਦੇ ਵਿੱਚ ਫਿਰ ਅਕਾਲੀ ਦਲ ਦੀ ਸਰਕਾਰ ਇਸ ਕਰਕੇ ਰਿਪੀਟ ਹੋ ਜਾਂਦੀ ਹੈ ਕਿਉਂਕਿ ਉਦੋਂ ਆਟਾ ਦਾਲ ਦੀ, ਬਿਜਲੀ ਦੇ ਨਾਲ ਆਟਾ ਦਾਲ ਤੇ SC BC ਪਰਿਵਾਰਾਂ ਨੂੰ ਬਿਜਲੀ ਦੀ ਮੁਫਤ ਸਕੀਮ ਸ਼ੁਰੂ ਕੀਤੀ ਔਰ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਜਿਹੜੀਆਂ ਸਰਕਾਰ ਵੇਲੇ ਮਹੱਤਵਪੂਰਨ ਯਾਦਗਾਰਾਂ ਬਣਾਈਆਂ, ਉਹਦੀ ਬਦੌਲਤ ਸਰਕਾਰ ਰਿਪੀਟ ਹੋ ਜਾਂਦੀ ਹੈ। ਲੇਕਿਨ 22 ਦੇ ਵਿੱਚ, 17 ਦੇ ਵਿੱਚ ਫਿਰ ਕਾਂਗਰਸ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜੀ ਕਾਂਗਰਸ ਪਾਰਟੀ ਸਹੂਲਤਾਂ ਦਿੰਦੀ ਹੈ, ਉਹਨਾਂ ਨੇ ਹੋਰ ਸਹੂਲਤਾਂ ਦੇ ਵਿੱਚ ਵਾਧਾ ਕਰ ਦਿੱਤਾ ਸੀ ਕਿ ਬਿਜਲੀ 3 ਰੁਪਏ ਯੂਨਿਟ ਬਾਕੀ ਲੋਕਾਂ ਨੂੰ ਦਿੱਤੀ ਜਾਊਗੀ ਔਰ ਬੀਬੀਆਂ ਨੂੰ ਫ੍ਰੀ ਬੱਸਾਂ ਕਰ ਦਿੱਤੀਆਂ ਗਈਆਂ ਸੀ। ਵੀ ਫ੍ਰੀ ਬੱਸਾਂ ਹੋ ਗਈਆਂ, ਪੈਨਸ਼ਨ ਹੋ ਗਈ, ਘਰਾਂ ਨੂੰ ਬਿਜਲੀ ਫ੍ਰੀ ਹੋ ਗਈ, ਟਿਊਬਵੈੱਲਾਂ ਨੂੰ ਬਿਜਲੀ ਫ੍ਰੀ ਹੋ ਗਈ। ਇਸ ਦੇ ਬਾਵਜੂਦ 2022 ਦੇ ਵਿੱਚ ਸਰਕਾਰ aam aadmi party ਦੀ ਬਣ ਜਾਂਦੀ ਹੈ। ਮਤਲਬ ਸਬਸਿਡੀ ਕੋਈ ਵੀ ਸਰਕਾਰ ਦੇਵੇ, ਇਹ ਸਰਕਾਰਾਂ ਦਾ ਭੁਲੇਖਾ ਹੈ ਕਿ ਲੋਕ ਫਿਰ ਵੋਟਾਂ ਪਾ ਦਿੰਦੇ। ਲੇਕਿਨ ਜਿਹੜਾ ਬਿਜਲੀ ਬੋਰਡ ਤੇ ਲਗਭਗ 1.75 ਲੱਖ ਕਰੋੜ ਰੁਪਏ ਦੀ ਫ੍ਰੀ ਬਿਜਲੀ ਸਬਸਿਡੀ ਦਿੱਤੀ ਗਈ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।